ਜੇ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ।
ਮੈਂ ਕਿਹਾ ਅੱਜ ਮੈਂ ਫਿਲਮ ਦੇਖ ਕੇ ਆਣੀ, ਕਿਉਂਕਿ ਅਸੀਂ ਵੀ ਛੇ ਭੈਣਾਂ ਵਾਂ।
ਮੈਂ 5 ਤੋਂ ਵੀ ਜ਼ਿਆਦਾ ਹੁੰਦੇ, ਮੈਂ 10 ਸਟਾਰ ਦਿੰਦੀ ਇਹਨੂੰ।
ਮੈਂ ਤਾਂ 1000।
ਕਿ ਧੀਆਂ ਦੇ ਜੋ ਸੀਨ ਸੀਗੇ, ਉਸ 'ਚ ਕਈ ਡਾਇਲੋਗ ਐਵੇਂ ਸੀਗੇ ਤੇ ਮੇਰੇ ਤਾਂ ਰੋਣਾ ਹੀ ਨਿਕਲ ਗਿਆ ਸੀ ਮੈਂ।
ਤੇ ਉਹ ਪੰਕਜ ਜੀ ਨੇ ਤਾਂ ਕਮਾਲ ਹੀ ਕਰ, ਉਹ ਤਾਂ ਕਮਾਲ ਦੀ ਐਕਟਿੰਗ।
ਤੁਸੀਂ ਪੰਜ ਕੀ, ਤਾਂ ਕੋਈ ਸਟਾਰ ਦੀ ਗਿਣਤੀ ਨਹੀਂ ਹੈਗੀ ਇਹਨਾਂ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਰੋਜ਼ਾਨਾ ਸਪੋਕਸਮੈਨ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡਾ ਆਪਣਾ ਅੰਕੁਸ਼। raavi de Kande ਦੀ ਮੂਵੀ ਦੇ ਸਕਰੀਨਿੰਗ ਤੇ ਆਏ ਹਾਂ। ਲੋਕ ਇਸ ਮੂਵੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਕਰ ਰਹੇ ਨੇ। ਆਓ ਚਲਦੇ ਹਾਂ, ਲੋਕਾਂ ਨਾਲ ਕਰਦੇ ਹਾਂ ਗੱਲਬਾਤ, ਲੋਕਾਂ ਨੂੰ ਇਹ ਮੂਵੀ ਕਿੱਦਾਂ ਲੱਗੀ? ਮੂਵੀ ਕਿੱਦਾਂ ਲੱਗੀ?
ਬਹੁਤ ਵਧੀਆ, ਬਹੁਤ ਵਧੀਆ।
ਤੇ ਮੂਵੀ 'ਚ ਸਾਰਿਆਂ ਦੀ ਅਦਾਕਾਰੀ ਕਿੱਦਾਂ ਲੱਗੀ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਸਭ ਨਾਲੋਂ ਜ਼ਿਆਦਾ ਐਕਟਿੰਗ ਕਿਹਦੀ ਪਸੰਦ ਆਈ ਤੁਹਾਨੂੰ?
ਪੰਕਜ ਕਪੂਰ, ਪੰਕਜ ਕਪੂਰ।
ਤੇ ਮਿਊਜ਼ਿਕ ਦੇ ਬਾਰੇ?
ਬਹੁਤ ਅੱਛਾ ਹੈ, ਮਿਊਜ਼ਿਕ ਬਹੁਤ ਅੱਛਾ ਹੈ, ਸਟੋਰੀ ਬਹੁਤ ਅੱਛੀ ਹੈ, ਐਕਟਿੰਗ ਸਭ ਦੀ ਜ਼ਬਰਦਸਤ ਹੈ, ਇਮੋਸ਼ਨਲ ਔਰ ਹਾਰਟ ਟੱਚਿੰਗ ਮੂਵੀ ਹੈ।
ਤੇ ਪੰਜ ਵਿੱਚ ਕਿੰਨੇ ਸਟਾਰ ਦੋਗੇ ਤੁਸੀਂ?
5 ਸਟਾਰ।
ਤੁਸੀਂ ਮੈਡਮ?
ਮੈਂ 5 ਤੋਂ ਵੀ ਜ਼ਿਆਦਾ ਹੁੰਦੇ, ਮੈਂ 10 ਸਟਾਰ ਦਿੰਦੀ ਇਹਨੂੰ। ਜਿੰਨੇ ਵੀ ਸਟਾਰ ਹੈ, ਮੁੱਕਦੇ ਨੇ ਇਹਦੇ ਅੱਗੇ ਸਟਾਰ ਤਾਂ ਸਾਰੇ। ਬਹੁਤ ਅੱਛੀ ਮੂਵੀ ਸੀ।
ਤੇ ਤੁਹਾਨੂੰ?
ਮੈਂ ਤਾਂ 1000।
ਤੇ ਤੁਹਾਨੂੰ ਮਤਲਬ ਮੂਵੀ 'ਚ ਅਲੱਗ ਕੀ ਲੱਗਿਆ, ਜਿੱਦਾਂ ਬਾਕੀ ਮੂਵੀ ਤੇ ਪੰਜਾਬੀ ਦੇਖ ਰਹੇ ਹਾਂ ਆਪਾਂ?
ਮੈਂ ਤਾਂ ਬਹੁਤ ਇਮੋਸ਼ਨਲ ਹੋ ਗਈ ਸੀਗੀ ਕਿ ਧੀਆਂ ਦੇ ਜੋ ਸੀਨ ਸੀਗੇ, ਉਸ 'ਚ ਕਈ ਡਾਇਲੋਗ ਐਵੇਂ ਸੀਗੇ ਤੇ ਮੇਰੇ ਤਾਂ ਰੋਣਾ ਹੀ ਨਿਕਲ ਗਿਆ ਸੀ। ਮੈਂ ਤਾਂ ਆਪਣੇ ਫਾਦਰ ਨੂੰ ਬਹੁਤ ਯਾਦ ਕੀਤਾ, ਬਹੁਤ ਯਾਦ ਕੀਤਾ।
ਕੀ ਹਾਂਜੀ ਮਾਤਾ, ਸਤਿ ਸ਼੍ਰੀ ਅਕਾਲ।
ਵਧੀਆ, ਬਹੁਤ ਜ਼ਿਆਦਾ ਵਧੀਆ ਮੂਵੀ। ਐਵੇਂ ਦੀਆਂ ਮੂਵੀਆਂ ਬਣਨ ਤੇ ਘਰ ਦੇ ਬੱਚਿਆਂ ਨਾਲ। ਆ ਮੁੰਡੇ ਨੂੰ ਮੈਨੂੰ ਰਾਤੀ ਮਾੜਾ ਜਿਹਾ ਫੋਨ 'ਚ ਦਿਖਾਇਆ ਤੇ ਮੈਂ ਕਿਹਾ ਵੀ ਚਾਹੇ ਅੱਜ ਕੁਛ ਹੋ ਜਾਵੇ, ਮੈਂ ਕਦੀ ਨਹੀਂ ਕਿਹਾ ਫਿਲਮ ਦਾ ਨਾਂ ਲੈ, ਮੈਂ ਜਾਣਾ ਹੈ, ਮੈਂ ਜਾਣਾ। ਮੈਂ ਕਿਹਾ ਅੱਜ ਮੈਂ ਫਿਲਮ ਦੇਖ ਕੇ ਆਣੀ, ਕਿਉਂਕਿ ਅਸੀਂ ਵੀ ਛੇ ਭੈਣਾਂ ਵਾਂ ਤੇ ਮਾਂ ਬਾਪ ਦਾ ਦੁੱਖ ਜਾਣਦਾ ਬੰਦਾ ਵੀ ਕੀ ਹੁੰਦਾ ਹੈ ਨਾ। ਤੇ ਬਹੁਤ ਵਧੀਆ ਮੂਵੀ, ਬਹੁਤ ਵਧੀਆ।
ਮਤਲਬ ਕਾਫੀ ਟਾਈਮ ਬਾਅਦ ਹਟ ਕੇ ਮੂਵੀ ਬਣੀ ਹੈ ਪੰਜਾਬੀ।
ਮੈਂ ਹਟ ਕੇ ਮੂਵੀ ਬਣੀ ਔਰ ਬਹੁਤ ਪਿਆਰੀ, ਬਹੁਤ ਦਿਲ ਨੂੰ ਛੂਹਣ ਵਾਲੀ ਚੀਜ਼ ਬਣੀ ਹੈ ਜੇ, ਮਤਲਬ ਜਾਨ ਸਾਰਿਆਂ ਦੀ, ਤਕਰੀਬਨ ਅੱਧੇ ਲੋਕ ਰੋਏ ਹੈ। ਹਾਂ, ਬਹੁਤ ਵਧੀਆ ਮੂਵੀ ਬਣੀ।
ਐਕਟਿੰਗ ਕਿਹਦੀ ਵਧੀਆ ਲੱਗੀ ਤੁਹਾਨੂੰ?
ਸਾਰੇ ਹੀ, ਸਾਰੇ ਐਕਟਰਾਂ ਦੀ। ਇੱਕ ਤੇ ਪਿਤਾ ਜੀ ਜਿਹੜੇ, ਉਹਨਾਂ ਦੀ ਤੇ ਬਹੁਤ ਹੀ ਜ਼ਿਆਦਾ, ਬਾਕੀ ਕੁੜੀਆਂ ਦੀ ਵੀ ਐਕਟਿੰਗ।
ਤੁਸੀਂ ਇਮੋਸ਼ਨਲ ਹੀ ਹੋ ਗਏ ਹੋ।
ਮੈਂ ਬਹੁਤ ਜ਼ਿਆਦਾ ਇਮੋਸ਼ਨਲ ਹੋਈ। ਮੈਨੂੰ ਇੱਕ ਕੁੜੀ ਵੀ ਮਿਲ ਪਈ ਜਿਹਨੇ ਮੂਵੀ ਬਣਾਈ ਤੇ ਬਹੁਤ ਖੁਸ਼ ਹੋਈ ਹਾਂ ਮੈਂ ਤੇ ਬਹੁਤ ਜ਼ਿਆਦਾ ਖੁਸ਼ ਹੋਈ।
ਤੇ ਤੁਸੀਂ ਪੰਜ ਵਿੱਚ ਕਿੰਨੇ ਸਟਾਰ ਦੇਣਾ ਚਾਹੋਗੇ?
ਮੈਂ ਤਾਂ ਪੰਜ ਨਹੀਂ, ਮੈਂ ਤਾਂ 10 ਦਿਆਂਗੀ ਜਾਂ 100 ਦਿਆਂਗੀ। ਬਹੁਤ
thank you ਜੀ। ਤੁਹਾਨੂੰ ਮੂਵੀ ਕਿੱਦਾਂ ਲੱਗੀ?
ਬਹੁਤ ਅੱਛੀ ਜੀ।
ਤੁਸੀਂ ਪੰਜ ਤੋਂ ਕਿੰਨੇ ਸਟਾਰ ਦੋਗੇ?
5 ਚੋਂ 5।
ਤੁਹਾਨੂੰ?
5 ਚੋਂ 5 ਸਟਾਰ।
ਬਹੁਤ ਅੱਛੀ ਮੂਵੀ ਸੀ ਸਰ।
ਤੇ ਤੁਹਾਨੂੰ ਮੂਵੀ ਦਾ ਕੀ ਕਨਸੈਪਟ ਵਧੀਆ ਲੱਗਾ ਹੈ?
ਸਰ, ਸਭ ਨਾਲ ਅੱਛੀ ਤਾਂ ਗੱਲ ਇਹ ਸੀ ਵੀ ਕਾਫੀ ਟਾਈਮ ਬਾਅਦ ਮੂਵੀ ਦੇਖਣ ਆਏ ਸੀ ਫੈਮਿਲੀ ਨਾਲ, ਔਰ ਬੇਟਾ ਮੇਰਾ 18 19 ਸਾਲ ਦਾ ਹੈ ਤੇ ਬੱਚੇ ਨਾਲ ਬੈਠ ਕੇ ਦੇਖ ਸਕੇ ਮੂਵੀ, ਔਰ ਇਮੋਸ਼ਨਲ ਮੂਵੀ ਸੀਗੀ ਅੱਛੀ, ਤੇ ਐਸੀ ਮੂਵੀ ਆਣੀ ਚਾਹੀਦੀ ਹੈ।
ਤੇ ਪੰਜ ਵਿੱਚ ਕਿੰਨੇ ਸਟਾਰ ਦੋਗੇ ਤੁਸੀਂ?
5 ਸਰ।
ਸਰ, ਤੁਸੀਂ ਮੂਵੀ ਦੇਖ ਕੇ ਤੁਹਾਨੂੰ ਕਿੱਦਾਂ ਲੱਗੀ?
ਬਹੁਤ ਵਧੀਆ, ਬਹੁਤ ਵਧੀਆ, ਐਂਡ ਫਸਟ ਕਲਾਸ ਹੈ, ਏ ਕਲਾਸ ਮੂਵੀ ਹੈ।
ਐਕਟਿੰਗ ਕਿਹਦੀ ਵਧੀਆ ਲੱਗੀ ਤੁਹਾਨੂੰ?
ਐਕਟਿੰਗ ਸੰਦੀਪ ਦੀ ਵੀ, ਉਹ ਹਰੀਸ਼ ਵਰਮਾ ਦੀ, ਸਾਰੀ, ਕੋਈ ਕਿਸੇ ਨੂੰ ਆਪਾਂ ਨਿੰਦ ਨਹੀਂ ਸਕਦੇ। ਤੇ ਉਹ ਪੰਕਜ ਜੀ ਨੇ ਤਾਂ ਕਮਾਲ ਹੀ ਕਰਤਾ, ਉਹ ਤਾਂ ਕਮਾਲ ਦੀ ਐਕਟਿੰਗ ਸੀ।
ਉਹ ਬਾਲੀਵੁੱਡ ਤੋਂ ਕਦੋਂ ਆਏ ਨੇ ਹਨਾ ਪੰਜਾਬੀ ਇੰਡਸਟਰੀ?
ਕਮਾਲ ਹੋ ਗਈ ਉਹ ਤਾਂ, ਮਤਲਬ
ਇੱਕ ਮਿੰਟ ਵਾਸਤੇ ਵੀ ਧਿਆਨ ਉਧਰ ਇੱਧਰ ਉਧਰ ਨਹੀਂ ਗਿਆ, ਮਤਲਬ ਇੱਕਦਮ ਜਿਵੇਂ ਨਾਲ ਉਹਦੇ ਜੁੜੇ ਹੁੰਦੇ ਮੂਵੀ ਦੇ।
ਮਿਊਜ਼ਿਕ ਬਾਰੇ ਦੱਸੋ, ਮਿਊਜ਼ਿਕ ਕਿੱਦਾਂ ਲੱਗੀ?
ਵੀ ਬਹੁਤ ਅੱਛਾ ਸੀ, ਬਹੁਤ ਬਹੁਤ ਸਾਰੀ direction, music, everything is very nice. ਬਹੁਤ ਬਹੁਤ ਵਧੀਆ, ਭੱਟੀ ਸਾਹਿਬ ਨੇ ਕਮਾਲ ਕਰਤੀ।
ਜੀ ਮੈਂ ਤਾਂ ਇਕੱਲਾ ਆਇਆ ਸੀਗਾ ਦੇਖਣ, ਪਰ ਹੁਣ ਇਹ ਸੋਚ ਕੇ ਆਇਆ ਕਿ ਕੱਲ੍ਹ ਆਪਣੀ ਸਾਰੀ ਫੈਮਿਲੀ ਨੂੰ ਲੈ ਕੇ ਆਵਾਂ। ਇਹੋ ਜਿਹੀ ਮੂਵੀ ਮੈਂ ਕਹਿੰਦਾ ਜ਼ਿੰਦਗੀ 'ਚ ਨਹੀਂ ਦੇਖੀ ਹੋਣੀ ਇਹੋ ਜਿਹੀ ਮੂਵੀ। ਐਨੀ ਫੈਮਿਲੀ, ਇੰਨਾ ਇੱਕ ਮੈਸੇਜ ਆਉਂਦਾ ਆ ਹਰ ਇੱਕ ਨੂੰ ਕਿ ਨਾ ਦਾਜ ਲਓ ਅਤੇ ਨਾ ਦਾਜ ਦਿਓ। ਇਹ ਬਹੁਤ ਵਧੀਆ ਮੈਸੇਜ ਹੈ ਕਿ ਹਰ ਪਿਕਚਰ ਕੋਈ ਵੀ ਆਪਾਂ ਚੀਜ਼ ਦੇਖਦੇ ਹਾਂ, ਕੋਈ ਮੈਸੇਜ ਆਉਣਾ ਚਾਹੀਦਾ। ਇਹਦੇ 'ਚ ਮੈਸੇਜ ਆ ਰਿਹਾ ਐਨ ਬਿਲਕੁਲ ਸਟਾਰਟਿੰਗ ਤੋਂ ਲਾਸਟ ਤੱਕ ਐਂ ਦਿਲ ਕਰਦਾ ਰਿਹਾ ਵੀ ਦੁਬਾਰਾ ਫੇਰ ਦੇਖੀਏ।
ਅਲੱਗ ਕਨਸੈਪਟ ਤੇ ਬਣੀ ਹੈਗਾ।
ਹਾਂਜੀ, ਬਹੁਤ ਵਧੀਆ ਜੀ। ਮੈਂ ਇਹੀ ਕਹਿਣਾ ਨੂੰ ਕਹਿਣਾ ਚਾਹੁੰਦਾ, ਅੰਦਰ ਮਿਲਿਆ ਉਹਨਾਂ ਨੂੰ ਮੈਂ, ਸੰਦੀਪ ਜਿਹੜੇ ਸੀ ਨੇ, ਵੀ ਤੁਸੀਂ ਅੱਗੇ ਤੋਂ ਇਹੋ ਜਿਹੀਆਂ ਪਿਕਚਰਾਂ ਬਣਾਓ। ਇਹ ਫੈਮਿਲੀ ਨਹੀਂ ਤਾਂ ਅਸੀਂ ਦੇਖਦੇ ਐਵੇਂ ਹਾਸੇ ਵਾਲੀਆਂ ਕੋਲੋਂ ਮਜ਼ਾ ਨਹੀਂ ਆਉਂਦਾ। ਜਿਹੜੀ ਫੈਮਿਲੀ ਮੂਵੀ ਹੈ ਨਾ, ਮੈਂ ਤੁਹਾਨੂੰ ਕਿਹਾ ਕਿ ਮੇਰਾ ਜਾਣ ਨੂੰ ਦਿਲ ਨਹੀਂ ਕਰ ਰਿਹਾ ਇੱਥੇ, ਜੇ ਦੁਬਾਰਾ ਸਟਾਰਟ ਹੋ ਜਾਂਦਾ ਫੇਰ ਬਹਿ ਜਾ ਇੱਥੇ ਦੇਖਣ।
ਡਾਇਰੈਕਸ਼ਨ ਕਿੱਦਾਂ ਲੱਗੀ ਤੁਹਾਨੂੰ, ਮਿਊਜ਼ਿਕ ਤੇ ਡਾਇਰੈਕਸ਼ਨ?
ਮੈਂ ਕਹਿੰਦਾ ਜੀ ਬਹੁਤ ਵਧੀਆ, ਹਰ ਇੱਕ ਚੀਜ਼ ਦੇਖਣ ਵਾਲੀ ਹੈ। ਉਹ ਕੋਈ ਕਿਸੇ ਚੀਜ਼ ਦੀ ਤੁਸੀਂ ਨਾਲ ਹੀ ਗੱਲ ਹੀ ਨਹੀਂ ਹੈਗੀ ਕਿ ਵੀ ਨਹੀਂ ਚੰਗੀ ਲੱਗੀ। ਚੰਗੀ ਹੈ ਜੀ, ਬਹੁਤ ਵਧੀਆ, ਫਸਟ ਕਲਾਸ।
ਤੇ 5 ਤੋਂ ਕਿੰਨੇ ਸਟਾਰ ਦੋਗੇ ਤੁਸੀਂ?
ਹਾਂਜੀ?
5 ਤੋਂ ਕਿੰਨੇ ਸਟਾਰ ਦੋਗੇ ਆਪਾਂ?
ਮੈਂ ਕਹਿੰਦਾ ਸਟਾਰ ਦਾ ਤਾਂ ਨਾ ਹੀ ਤੁਸੀਂ ਪੰਜ ਕੀ, ਤਾਂ ਕੋਈ ਸਟਾਰ ਦੀ ਗਿਣਤੀ ਨਹੀਂ ਹੈਗੀ ਇਹਨਾਂ ਦੀ, ਐਨੇ ਸਟਾਰ ਦੇ ਦਈਏ ਅਸੀਂ।
ਖੁਸ਼ ਹੋ ਕੇ ਜਾ ਰਹੇ ਤੁਸੀਂ?
ਹਾਂ, ਖੁਸ਼ ਹੋ ਗਏ ਐਨ ਬਿਲਕੁਲ।
Thank you.
ਖੁਸ਼ ਹੋ ਕੇ ਤੇ ਨਾਲ ਦੀ ਨਾਲ ਕੱਲ੍ਹ ਫੈਮਿਲੀ ਨੂੰ ਲੈ ਕੇ ਆਉਣਾ ਦੇਖਣ ਵਾਸਤੇ।
ਸਤਿ ਸ਼੍ਰੀ ਅਕਾਲ ਸਰ। ਸਰ, ਤੁਸੀਂ ਮੂਵੀ ਦੇਖ ਕੇ ਆਏ, ਕਿੱਦਾਂ?
ਹਾਂ, ਬਹੁਤ ਸੋਹਣੀ ਮੂਵੀ ਹੈ, ਘਰੇਲੂ ਮੂਵੀ ਹੈ, ਬਹੁਤ ਸੋਹਣੀ, ਦੀ ਬੈਸਟ।
ਤੇ ਮੂਵੀ ਤੁਹਾਨੂੰ ਸਟੋਰੀ ਲਾਈਨ ਸਭ ਵਧੀਆ ਲੱਗੀ ਤੁਹਾਨੂੰ?
ਬਹੁਤ ਜ਼ਬਰਦਸਤ।
ਠੀਕ ਹੈ। ਪੰਕਜ ਜੀ ਦੀ ਐਕਟਿੰਗ ਕਿੱਦਾਂ ਲੱਗੀ ਤੁਹਾਨੂੰ?
ਐਕਟਿੰਗ ਮੈਂ ਕਹਿੰਦਾ ਬਿਹਤਰੀਨ।
ਪੰਕਜ ਜੀ ਨੂੰ I think after 35 years ਇਹਨਾਂ ਨੇ ਦੇਖਿਆ ਤੇ ਲੱਗਦਾ ਵੀ ਹਾਂ, ਸਾਡਾ ਹੁਣ ਜਿਹੜਾ ਸਿਨੇਮਾ ਹੈ ਉਹ ਰਿਵਾਈਵ, ਮਤਲਬ ਇੱਕ ਉਮੀਦ ਹੈਗੀ ਹੈ ਵੀ ਪੰਜਾਬੀ ਸਿਨੇਮਾ ਜਿਹੜਾ ਹੈਗਾ, ਵੈਸੇ ਤਾਂ ਸਾਡਾ ਪੰਜਾਬੀ ਸਿਨੇਮਾ ਉਹਦੀ ਰੀਸ ਕੋਈ ਹੈ ਨਹੀਂ, ਬਟ ਜੇ ਪੰਕਜ ਜੀ ਵਰਗੇ ਕਲਾਕਾਰ ਵੀ ਹੁਣ ਵਾਪਸ ਆ ਰਹੇ ਹੈ ਤੇ ਮੈਨੂੰ ਲੱਗਦਾ ਵੀ ਹੁਣ ਸਾਡੀ ਪੰਜਾਬੀ ਜਿਹੜੀ ਸਿਨੇਮਾ ਹੈ ਇਹਨੂੰ ਹੋਰ ਹੋਰ ਚੰਨ ਲੱਗਣ ਵਾਲੇ ਹੈ। ਤੇ ਜਿਹੜੇ ਆਪਣੇ ਡਾਇਰੈਕਟਰ ਸਾਹਿਬ ਨੇ, ਉਹਨਾਂ ਨੇ ਕਿਹਾ ਵੀ ਅਸੀਂ ਫਿਰ ਵਾਪਸ ਇਸੇ ਤਰ੍ਹਾਂ ਦੀ ਹੋਰ ਜਿਹੜੀ ਕੋਸ਼ਿਸ਼ਾਂ ਹੈਗੀਆਂ, ਅਲੱਗ ਹਟ ਕੇ ਸਟੋਰੀ, ਕਹਿੰਦੇ ਫਿਰ ਆਪਾਂ ਹੋਰ ਦੁਬਾਰਾ ਇੱਕ ਵਾਰੀ ਹੋਰ ਆਉਣਾ ਹੈ।
ਤੁਸੀਂ 5 ਤੋਂ ਕਿੰਨੇ ਸਟਾਰ ਦੋਗੇ?
ਆਲ 5।
जी।
5 ਤੋਂ ਕਿੰਨੇ ਸਟਾਰ ਦੋਗੇ?
क्या? 5 में से 5 to 5।
5 out of 5। Pankaj ji the acting ਜ਼ਬਰਦਸਤ।
Thank you.
Excellent.
बोलनी नहीं आती पंजाबी, लेकिन हाँ, स्टोरी समझ आ गई।
ਸਰ, ਤੁਸੀਂ ਮੂਵੀ ਦੇਖ ਕੇ ਕਿੱਦਾਂ ਲੱਗੀ ਤੁਹਾਨੂੰ?
ਬਹੁਤ ਵਧੀਆ ਮੂਵੀ ਭਾਜੀ, ਫੈਮਿਲੀ ਮੂਵੀ ਆ, ਸਾਫ ਸੁਥਰੀ ਆ, ਬਹੁਤ ਵਧੀਆ ਅਦਾਕਾਰੀ ਹੈਗੀ ਆ ਐਕਟਰਸ ਦੀ, ਬਹੁਤ ਚੰਗਾ ਕੰਮ ਕੀਤਾ ਹੋਇਆ ਹੈਗਾ।
ਤੇ ਸਭ ਨਾਲੋਂ ਜ਼ਿਆਦਾ ਅਦਾਕਾਰੀ ਕਿਹਦੀ ਵਧੀਆ ਲੱਗੀ?
ਅਦਾਕਾਰੀ ਪੰਕਜ ਕਪੂਰ ਜੀ ਦੀ ਬਹੁਤ ਘੈਂਟ ਹੈਗੀ, ਉਹ ਤਾਂ ਐਜ਼ ਯੂਜ਼ੁਅਲ ਜਿੱਦਾਂ ਸਿਰੇ ਤੇ ਕਲਾਕਾਰ ਹੈਗੇ ਆ, ਤੇ ਬਾਕੀ ਸਾਰੀ ਜਿਹੜੀ ਵੀ ਟੀਮ ਹੈਗੀ ਆ, ਸਾਰਿਆਂ ਦਾ ਬਹੁਤ ਵਧੀਆ ਕੰਮ ਹੈਗਾ।
ਪੰਕਜ ਕਪੂਰ ਜੀ ਦੀ ਤਾਂ ਔਸਮ ਐਕਟਿੰਗ ਹੈ। ਅਸੀਂ ਆਫਿਸ ਆਫਿਸ ਇੱਕ ਸੀਰੀਅਲ ਆਉਂਦਾ ਸੀ, ਉੱਥੋਂ ਸਟਾਰਟ ਕੀਤਾ ਹੋਇਆ ਉਹਨਾਂ ਨੂੰ ਦੇਖਣਾ ਔਰ ਬਹੁਤ ਵਧੀਆ ਲੱਗਿਆ। ਬਹੁਤ ਹੀ ਅੱਛੀ ਮੂਵੀ ਹੈ। ਅਸੀਂ ਸਪੈਸ਼ਲ ਰੋਪੜ ਤੋਂ ਆਏ ਇਸੇ ਮੂਵੀ ਨੂੰ ਦੇਖਣ ਲਈ ਤੇ ਬਾਕੀ ਐਕਟਰਸ ਵੀ ਬਹੁਤ ਅੱਛੇ ਆ। ਮੈਂ ਮੈਡਮ ਮਿਲੇ ਸੀ ਕਰੇ, ਹਾਂਜੀ, she is an awesome actor, ਬਹੁਤ ਵਧੀਆ।
ਤੁਸੀਂ 5 ਤੋਂ ਕਿੰਨੇ ਸਟਾਰ ਦੋਗੇ?
ਮੈਂ ਤਾਂ 5 ਦੇ ਵਿੱਚੋਂ 6 ਸਟਾਰਸ ਦੇਵਾਂਗੀ ਜੀ।
ਪੂਰੇ ਫੁੱਲ ਬਟਾ ਫੁੱਲ।
ਕਿੰਨੇ ਪੰਜ ਦੇ?
ਬਹੁਤ ਵਧੀਆ ਚੱਲੀ ਜੀ, 5 ਆਊਟ ਆਫ 5।
ਤੁਸੀਂ ਮੂਵੀ ਦੇਖ ਕੇ ਕਿੱਦਾਂ ਲੱਗੀ ਤੁਹਾਨੂੰ?
ਮੈਂ ਦੋ ਲਾਈਨਾਂ ਗਾਣਾ ਚਾਹੂੰਗੀ। ਜੇ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ, ਜੇ ਸੰਗ ਵੇਲੀਆ ਕੋਈ ਨਾ ਤੇ ਕਿਸੇ ਨੂੰ ਸੁਣਾਣੀ ਕੋਈ ਨਹੀਂ। Thank you.
Movie ਦੇਖ ਕੇ ਕਿੱਦਾਂ ਲੱਗੀ ਤੁਹਾਨੂੰ?
ਬਹੁਤ ਸੋਹਣੀ, ਬਹੁਤ ਹੀ ਜ਼ਿਆਦਾ ਵਧੀਆ।
ਤੇ ਤੁਸੀਂ ਹੁਣ ਮਿਊਜ਼ਿਕ ਗਾਣਾ ਗਾਇਆ ਤੇ ਮਿਊਜ਼ਿਕ ਕਿੱਦਾਂ ਲੱਗੀ, ਡਾਇਰੈਕਸ਼ਨ ਮਿਊਜ਼ਿਕ ਦੀ?
ਬਹੁਤ ਸੋਹਣੇ ਗਾਣੇ ਵੀ, ਬਹੁਤ ਜ਼ਿਆਦਾ ਇਮੋਸ਼ਨਲ, ਰੋਣਾ ਬਹੁਤ ਆਇਆ ਦੇਖ ਕੇ। ਬਹੁਤ ਸੋਹਣੀ।
5 ਤੋਂ ਕਿੰਨੇ ਸਟਾਰ ਦੋਗੇ?
ਹਾਂਜੀ?
5 ਤੋਂ ਕਿੰਨੇ ਸਟਾਰ ਦੋਗੇ ਤੁਸੀਂ?
ਕੀ?
5 ਤੋਂ ਕਿੰਨੇ ਸਟਾਰ ਦੋਗੇ ਤੁਸੀਂ?
ਅੱਛਾ, 5 5।
ਤੁਸੀਂ ਤੁਹਾਨੂੰ
ਬਹੁਤ ਵਧੀਆ ਲੱਗੀ ਜੀ, ਬਹੁਤ ਵਧੀਆ ਲੱਗੀ ਜੀ। ਪਰਿਵਾਰਿਕ ਫਿਲਮ ਹੈ ਜੀ, ਬਹੁਤ ਵਧੀਆ ਫਿਲਮ।
ਤੇ ਸਰ, ਤੁਸੀਂ ਦੇਖ ਕੇ ਆਏ, ਕਿੱਦਾਂ ਲੱਗੀ ਮੂਵੀ?
ਬਹੁਤ ਵਧੀਆ, 5 ਤੋਂ 5 ਸਟਾਰ।
Thank you ਜੀ। ਤੁਸੀਂ ਆਂਟੀ ਮੂਵੀ ਦੇਖ ਕੇ ਕਿੱਦਾਂ ਲੱਗੀ ਤੁਹਾਨੂੰ?
ਬਹੁਤ ਵਧੀਆ, ਹਾਂ, ਸਭ ਨੂੰ ਵੇਖਣਾ।
ਸਟੋਰੀ ਕਿੱਦਾਂ ਲੱਗੀ ਤੁਹਾਨੂੰ?
ਸਟੋਰੀ ਬਹੁਤ ਸੋਹਣੀ ਸਟੋਰੀ ਸੀ।
ਐਕਟਿੰਗ ਕਿਹਦੀ ਵਧੀਆ ਲੱਗੀ?
ਸਟੋਰੀ, ਐਕਟਿੰਗ ਵੀ ਬੜੀ ਵਧੀਆ, ਕੁਛ ਪਰਮਾਤਮਾ ਤੇ ਵੀ ਬੜਾ ਉਹਨਾਂ ਭਰੋਸਾ ਕੀਤਾ ਤੇ ਸਭ ਕੁਝ ਉਹਨਾਂ ਦਾ ਵਧੀਆ ਹੋਇਆ ਬਾਅਦ ਵਿੱਚ।
ਉਹਨਾਂ ਦੀਆਂ ਚਾਰ ਕੁੜੀਆਂ ਸੀ, ਤਿੰਨ ਕੁੜੀਆਂ, ਚਾਰ ਕੁੜੀਆਂ, ਚਾਰ ਕੁੜੀਆਂ। ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਕੁੜੀਆਂ ਨੂੰ ਅੱਗੇ ਆਉਣਾ ਚਾਹੀਦਾ, ਪੁੱਤਰਾਂ ਤੋਂ ਵੀ ਜ਼ਿਆਦਾ ਪਿਆਰ ਕਰਨਾ ਚਾਹੀਦਾ। ਹਾਂਜੀ।
5 ਤੋਂ ਕਿੰਨੇ ਸਟਾਰ ਦੋਗੇ?
ਹਾਂਜੀ।
5 ਤੋਂ ਕਿੰਨੇ ਸਟਾਰ ਦੇਣਾ ਚਾਹੋਗੇ ਤੁਸੀਂ?
5। 5। 5। 5।
Thank you. ਹਾਂਜੀ, ਤੁਸੀਂ ਮੂਵੀ ਦੇਖਿਆ, ਕਿੱਦਾਂ ਲੱਗੀ?
ਬਹੁਤ ਵਧੀਆ ਸਰ, ਮੈਂ ਤੀਸਰੀ ਵਾਰੀ ਆਈ ਹਾਂ ਦੇਖਣ। ਹਾਂਜੀ, ਮੈਂ ਲੈ ਕੇ ਵੀ ਆਈ ਹਾਂ ਸਾਰੀਆਂ ਬੇਟੀਆਂ ਨੂੰ, ਸਾਰੀਆਂ ਮੇਰੇ ਨਾਲ।
ਉਹਨਾਂ ਦੀ ਚਾਰ ਬੇਟੇ, ਤੁਹਾਡੀ ਵੀ ਚਾਰ ਬੇਟੀਆਂ ਹੈ।
ਨਹੀਂ, ਮੇਰੇ ਚਾਰ ਨਹੀਂ, ਮੇਰੀ ਹੈਗੀ ਇੱਕੋ ਹੀ ਹੈ।
ਮੇਰੀਆਂ ਤਿੰਨ ਹੈ। ਬਹੁਤ ਘੈਂਟ ਫਿਲਮ।
ਤੇ ਇਹ ਸਾਹਮਣੇ
100% ਨੰਬਰ ਹੈ।
ਮੈਂ ਫਸਟ ਟਾਈਮ ਮੈਨੂੰ ਇਦਾਂ ਦੀ ਮੂਵੀ ਵਧੀਆ ਲੱਗੀ ਆ, ਮੈਨੂੰ ਤੀਸਰੀ ਵਾਰੀ ਆ।
ਅਲੱਗ ਸਟੋਰੀ ਬਣਾਈ ਹੈ।
ਹਾਂ, ਅਲੱਗ ਬਿਲਕੁਲ।
ਤੇ 5 ਤੋਂ ਕਿੰਨੇ ਸਟਾਰ ਦੋਗੇ ਤੁਸੀਂ?
5।
5।
5 ਚ 5।
ਤੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਜਿੱਦਾਂ ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਇਹ ਮੂਵੀ ਦੇਖਣ ਆਉਣਾ ਚਾਹੀਦਾ?
ਬਿਲਕੁਲ ਦੇਖਣ ਆਉਣਾ ਚਾਹੀਦਾ ਹੈ, ਉਹਨਾਂ ਦੀ ਫੈਮਿਲੀ ਨਾਲ ਆਉਣਾ ਚਾਹੀਦਾ ਹੈ। ਬਹੁਤ ਸੀਰੀਅਸ ਹੈ ਤੇ ਉਹਨਾਂ ਨੂੰ ਮਾੜੀ ਜੀ ਨੌਲੇਜ ਵੀ ਮਿਲਦੀ ਹੈ, ਤਾਂ ਕਰਕੇ ਉਹਨਾਂ ਨੂੰ ਦੇਖਣ ਆਉਣਾ ਚਾਹੀਦਾ ਹੈ ਮੂਵੀ।
ਬਹੁਤ ਵਧੀਆ ਫਿਲਮ ਹੈ, ਸਾਰਿਆਂ ਨੂੰ ਦੇਖਣ ਆਉਣਾ ਚਾਹੀਦਾ ਹੈ। ਵਧੀਆ ਹੈ ਜੀ।
ਤੁਸੀਂ ਮੂਵੀ ਦੇਖ ਕੇ ਕਿੱਦਾਂ ਲੱਗੀ ਤੁਹਾਨੂੰ?
ਬਹੁਤ ਵਧੀਆ ਮੂਵੀ ਹੈ ਨਾ, raavi de Kande, ਬਹੁਤ ਵਧੀਆ ਫੈਮਿਲੀ ਮੂਵੀ ਹੈ, ਬਹੁਤ ਵਧੀਆ।
ਤੁਹਾਨੂੰ ਐਕਟਿੰਗ ਵੀ ਵਧੀਆ ਲੱਗੀ?
ਐਕਟਿੰਗ ਬਿਲਕੁਲ ਨੈਚੁਰਲ ਲੱਗੀ ਹੈ ਪੂਰੀ, ਐ ਲੱਗਾ ਮਤਲਬ ਬਹੁਤ ਵਧੀਆ।
ਤੇ 5 ਤੋਂ ਕਿੰਨੇ ਸਟਾਰ ਦੋਗੇ?
ਹਾਂ, 5 ਆਊਟ ਆਫ 5।
ਇਹ ਪੰਜ ਆਪਣਾ ਬਹੁਤ ਵਧੀਆ ਮੂਵੀ ਹੈ ਜੀ। ਤਾਂ ਮੇਰੇ ਵੀ ਤਿੰਨ ਬੇਟੀਆਂ, ਇੱਕ ਵਾਰ ਤਾਂ ਅੱਖਾਂ ਭਰ ਆਈਆਂ ਮੇਰੀਆਂ ਜੀ। ਬਹੁਤ ਵਧੀਆ ਮੂਵੀ ਹੈ, ਬਹੁਤ ਜ਼ਿਆਦਾ ਵਧੀਆ।
ਤੇ ਸਟੋਰੀ ਵਧੀਆ ਲੱਗੀ ਤੁਹਾਨੂੰ?
ਹਾਂਜੀ ਹਾਂ, ਬਹੁਤ ਵਧੀਆ ਜੀ।
ਤੇ 5 ਤੋਂ ਕਿੰਨੇ ਸਟਾਰ?
5 ਚੋਂ 5 ਹੈ ਜੀ।
ਤੁਸੀਂ ਮੂਵੀ ਭਾਈ ਕੀ ਮਤਲਬ ਸਟੋਰੀ ਦੇਖ ਕੇ ਆਏ, ਕਿੱਦਾਂ ਲੱਗੀ ਤੁਹਾਨੂੰ?
ਸਰ, ਬਹੁਤ ਵਧੀਆ ਲੱਗੀ ਸਰ। ਵਧੀਆ ਜੀ ਸਰ, ਬਹੁਤ ਵਧੀਆ ਸੀ।
ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜਿਹੜੇ ਦੇਖ ਰਹੇ ਨੇ?
ਇਹ ਦੇਖਣੀ ਚਾਹੀਦੀ ਹੈ ਜੀ, ਬਹੁਤ ਵਧੀਆ ਮੂਵੀ ਹੈ ਜੀ।
ਤੇ ਮਿਊਜ਼ਿਕ ਤੁਹਾਨੂੰ ਕਿੱਦਾਂ ਲੱਗਿਆ?
ਬਹੁਤ ਅੱਛਾ ਜੀ।
ਡਾਇਰੈਕਸ਼ਨ ਕਿੱਦਾਂ ਲੱਗੀ ਮੂਵੀ?
ਡਾਇਰੈਕਸ਼ਨ ਵੀ ਬਹੁਤ ਅੱਛੀ ਹੈ ਜੀ।
ਤੁਸੀਂ ਮੂਵੀ ਦੇਖੀ ਹੈ raavi de Kande ਤੇ, ਤੁਹਾਨੂੰ ਕਿੱਦਾਂ ਲੱਗੀ?
बहुत अच्छी लगी है। हाँ जी, फैमिली मूवी है, अच्छी लगी, अच्छी स्टोरी है। काफ़ी टाइम बाद ऐसी मूवी बनी है कोई।
ਅਲੱਗ ਕੰਸੈਪਟ ਤੇ ਮੂਵੀ ਬਣੀ ਹੈ ਹਨਾ, ਕਾਮੇਡੀ ਤੋਂ ਹਟ ਕੇ ਮੂਵੀ ਬਣੀ ਹੈ, ਫੈਮਿਲੀ
है, फैमिली मूवी है। हाँ जी, बच्चे भी इंजॉय कर सकते हैं। हाँ जी।
ਤੁਸੀਂ ਕੀ ਕਹਿਣਾ ਜੀ, ਮਤਲਬ ਮਿਊਜ਼ਿਕ ਲਾਈਨ ਕਿੱਦਾਂ ਲੱਗੀ ਤੁਹਾਨੂੰ?
अच्छा लग बहुत, मूवी बहुत अच्छी है।
ਤੇ 5 ਤੋਂ ਕਿੰਨੇ ਸਟਾਰ ਦੇਣਾ ਚਾਹੋਗੇ ਤੁਸੀਂ?
5 ही दूंगी।
ਮੈਂ ਤਾਂ 5 ਸਟਾਰ ਦੇਣਾ ਚਾਹਾਂਗਾ, ਬਹੁਤ ਮਜ਼ਾ ਆਇਆ, ਫੈਮਿਲੀ ਮੂਵੀ ਹੈ, ਲਾਈਕ ਲਾਈਕ
ਮੇਰੇ ਹਿਸਾਬ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਬਹੁਤ ਵਧੀਆ ਮੂਵੀ ਹੈ ਜੀ। ਹਾਂ ਜੀ, raavi de Kande.
ਤੁਸੀਂ ਮਤਲਬ ਕੀ ਤੁਹਾਨੂੰ ਮੂਵੀ ਦੇ ਥੋੜਾ ਅਲੱਗ ਲੱਗਾ ਤੁਸੀਂ ਦੇਖ ਕੇ ਆਏ?
ਨਹੀਂ, ਇਹਦੇ ਵਿੱਚ ਕਾਮੇਡੀ ਤੇ ਚਲੋ ਹੈ ਹੀ ਸੀਗੀ, ਬਾਕੀ ਇੱਕ ਆਪਣਾ ਮਤਲਬ ਪੁਰਾਣਾ ਕਲਚਰ ਦੱਸਿਆ, ਬਹੁਤ ਵਧੀਆ ਲੱਗਾ ਦੇਖ ਕੇ ਤੇ ਐਕਟਿੰਗ ਸਾਰਿਆਂ ਦੀ ਬਹੁਤ ਵਧੀਆ ਸੀਗੀ ਤੇ ਮਜ਼ਾ ਆ ਗਿਆ ਦੇਖ ਕੇ ਜੀ।
ਦੇਖਦੇ ਨੇ।
5 ਵਿੱਚ 5 ਨੰਬਰ ਹੈ ਜੀ।
ਤੁਸੀਂ ਭਾਈ ਮੂਵੀ ਦੇਖ ਕੇ?
ਅਸੀਂ ਜਾ ਰਹੇ ਵੀਰੇ, ਅਸੀਂ ਤਾਂ
ਜਾ ਰਹੇ ਹਾਂ। ਤੁਸੀਂ ਭਾਈ ਮੂਵੀ ਦੇਖ ਦੇਖ ਜਾ ਰਹੇ ਹੋ?
ਨਹੀਂ, ਦੇਖ ਲਈ ਵੀਰੇ।
ਦੇਖ ਲਈ, ਕਿੱਦਾਂ ਮੂਵੀ ਲੱਗੀ ਭਾਈ?
ਬਹੁਤ ਵਧੀਆ ਲੱਗੀ ਵੀਰੇ।
ਤੁਹਾਨੂੰ ਕੀ ਲੱਗਾ ਸਟੋਰੀ?
ਬਹੁਤ ਡਿਫਰੈਂਟ ਕਨਸੈਪਟ ਹੈ, ਬਹੁਤ ਵਧੀਆ ਫੈਮਿਲੀ ਮੂਵੀ ਆ, ਸਭ ਨੂੰ ਆਉਣਾ ਚਾਹੀਦਾ ਦੇਖਣ।
ਸਭ ਨੂੰ ਆਉਣਾ ਚਾਹੀਦਾ ਦੇਖਣ, ਡੈਫੀਨੇਟਲੀ ਫੈਮਿਲੀ ਨਾਲ ਦੁਬਾਰੇ ਆਵਾਂਗੇ ਜੀ।
ਤੇ ਮਿਊਜ਼ਿਕ ਵਗੈਰਾ ਦੱਸੋ ਕਿੱਦਾਂ?
ਹਾਂਜੀ, ਸਭ ਵਧੀਆ ਸੀ ਵੀਰੇ, ਬਹੁਤ।
ਡਾਇਰੈਕਸ਼ਨ ਹੈਰੀ ਭੱਟੀ ਜੀ ਦੀ ਹੈ?
ਹਾਂਜੀ, ਸਭ
ਤੇ ਸਭ ਨਾਲ ਯਾਰ ਅਦਾਕਾਰੀ ਕਿਹਦੀ ਪਸੰਦ ਆਈ ਤੁਹਾਨੂੰ?
ਸਭ ਦੀ ਵਧੀਆ, ਸਭ ਦੀ ਵਧੀਆ, ਲਾਈਕ ਆਪਾਂ ਕਿਸੇ ਨੂੰ ਜੱਜ ਨਹੀਂ ਕਰਾਂਗੇ, ਸਭ ਦੀ ਵਧੀਆ।
ਪੰਕਜ ਕਪੂਰ ਜੀ ਆਏ ਨੇ ਬਾਲੀਵੁੱਡ ਤੋਂ ਹਨਾ, ਤੇ ਉਹਨਾਂ ਦੀ ਐਕਟਿੰਗ ਤੁਹਾਨੂੰ ਕਿੱਦਾਂ ਲੱਗੀ?
ਬਹੁਤ ਵਧੀਆ ਸੀਗੀ, ਬਹੁਤ ਵਧੀਆ। ਹਾਂਜੀ।
5 ਤੋਂ ਕਿੰਨੇ ਸਟਾਰ ਦੋਗੇ ਤੁਸੀਂ?
5 ਆਊਟ ਆਫ 5।
ਤੁਸੀਂ ਭਾਜੀ?
5 ਚੋਂ 5 ਸਟਾਰ ਦੇਵਾਂਗੇ ਵੀਰੇ। Thank you. ਹਾਂਜੀ।
ਤੁਸੀਂ ਮੂਵੀ ਦੇਖ ਕੇ ਕਿੱਦਾਂ ਲੱਗੀ ਤੁਹਾਨੂੰ?
अच्छी थी।
क्या लगा मूवी में अच्छा है?
मतलब कि पंजाबी मूवी तो फनी होती है या तो वैसी थी जैसे सारी मूवी होती है, पहली मूवी थी ऐसी।
फैमिली मूवी थी।
हाँ जी।
क्या मूवी में क्या अच्छा लगा और?
वो अच्छे लगे जब मैरिज हुई थी, वो अच्छे लगे और गाना।
आप कितने स्टार देना चाहोगे इसे?
10 में से 10।
और म्यूजिक ऐसा लगा?
म्यूजिक ही तो अच्छा लगा।
अच्छे थे, सॉन्ग भी अच्छे थे। मतलब अगर स्टार देना चाहूँ तो फिर 5 आउट ऑफ 5 ही दूंगा।
ਉਹਦੇ ਚ ਕੀ ਅੱਛਾ ਲੱਗਿਆ?
ਉਹਦੇ ਵਿੱਚ ਐਕਸ਼ਨ ਸਹੀ ਸੀਗਾ ਤੇ ਐਦਾਂ ਬਜ਼ੁਰਗ ਬੰਦੇ ਦੇ ਐਦਾਂ ਸਹਾਇਤਾ ਕਿ ਇਮੋਸ਼ਨਲ ਵੀ ਸੀ।
ਚੰਗੀ ਲੱਗੀ?
ਹਾਂਜੀ।
बहुत बढ़िया, बहुत बढ़िया मूवी, काफ़ी इंजॉय किया। इमोशनल पूरी फुल, मतलब बिल्कुल साइलेंट, ਵਧੀਆ।
ਐਕਟਿੰਗ ਕਿਹਦੀ ਵਧੀਆ ਕਿਹਨਾਂ ਦੀ ਲੱਗੀ?
ਐਕਟਿੰਗ ਜ਼ਬਰਦਸਤ। ਖਾਸ ਕਰ ਜਿਹੜੇ ਆਏ ਹੋਏ ਸੀਗੇ ਇੱਥੇ, ਉਹਨਾਂ ਦੀ ਐਕਟਿੰਗ ਬਹੁਤ ਵਧੀਆ ਸੀਗੀ।
ਤੇ ਮਿਊਜ਼ਿਕ?
ਮਿਊਜ਼ਿਕ ਵੀ ਜ਼ਬਰਦਸਤ।
ਕਾਫੀ ਖੁਸ਼ ਹੋ ਕੇ ਜਾ ਰਹੇ ਲੋਕ।
ਐਕਸੀਲੈਂਟ, ਬਹੁਤ ਬਹੁਤ ਐਕਸੀਲੈਂਟ।
Thank you ਜੀ।
It was totally for the family. बहुत अच्छी मूवी थी। मुझे लगता है सबको ये मूवी एक बार तो ज़रूर देखनी चाहिए। It's very nice.
Same.
ਤੇ ਪੰਜ ਵਿੱਚ ਕਿੰਨੇ ਸਟਾਰ ਦੋਗੇ ਤੁਸੀਂ?
5 out of 5 from my side.
Sir, ਤੁਹਾਨੂੰ ਮੂਵੀ ਕਿੱਦਾਂ ਲੱਗੀ?
ਵਧੀਆ ਵਧੀਆ ਭਾਈ, ਵਧੀਆ।
ਤੁਹਾਨੂੰ ਮੂਵੀ 'ਚ ਐਕਟਿੰਗ ਸਭ ਨਾਲੋਂ ਜ਼ਿਆਦਾ ਕਿਹਦੀ ਵਧੀਆ ਲੱਗੀ?
ਪੰਕਜ ਕਪੂਰ ਜੀ ਦੀ ਬੜੀਆ, ਬਹੁਤ ਵਧੀਆ ਜੀ।
ਤੇ ਮਿਊਜ਼ਿਕ ਕਿੱਦਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਸਰ।
ਤੇ ਤੁਹਾਨੂੰ ਮਤਲਬ ਪੰਜ ਵਿੱਚ ਕਿੰਨੇ ਸਟਾਰ ਦੋਗੇ?
5 ਹੈ, 5। ਬਹੁਤ ਟਾਈਮ ਬਾਅਦ ਪੰਜਾਬੀ ਮੂਵੀ ਬਣੀ ਇਦਾਂ ਦੀ।
ਇਹ ਅਲੱਗ ਕੰਸੈਪਟ 'ਤੇ ਬਣੀ ਮੂਵੀ ਮਤਲਬ ਅਲੱਗ
ਹੈ, ਕੰਸੈਪਟ ਤੇ ਬਹੁਤ ਵਧੀਆ ਸਰ। ਬਹੁਤ ਵਧੀਆ ਸਰ।
ਮਿਊਜ਼ਿਕ ਕਿੱਦਾਂ ਲੱਗਾ?
ਬਹੁਤ ਵਧੀਆ, ਬਹੁਤ ਵਧੀਆ ਭਾਈ, 5 ਸਟਾਰ।
ਭਾਈ, ਤੁਹਾਨੂੰ ਮੂਵੀ ਕਿੱਦਾਂ ਲੱਗੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਪਰਫੈਕਟ ਹੈ ਜੀ।
ਐਕਟਿੰਗ ਕਿਹਦੀ ਸਭ ਨਾਲੋਂ ਜ਼ਿਆਦਾ ਵਧੀਆ ਲੱਗੀ ਤੁਹਾਨੂੰ?
ਐਕਟਿੰਗ ਚਮਨ ਲਾਲ ਦੀ। ਹਾਂਜੀ।
ਮੈਂ ਪੰਕਜ ਕਪੂਰ ਜੀ ਦੀ ਲੱਗੀ ਤੁਹਾਨੂੰ। ਤੇ ਮਿਊਜ਼ਿਕ ਤੁਹਾਨੂੰ ਕਿੱਦਾਂ ਲੱਗਿਆ?
ਮਿਊਜ਼ਿਕ ਵਧੀਆ, ਘੈਂਟ।
Song ਵੀ ਬਹੁਤ ਅੱਛੇ ਸੀ, ਘੈਂਟ ਸੀ।
ਬਹੁਤ ਪਰਫੈਕਟ। ਵਧੀਆ ਸੀ ਜੀ, ਠੀਕ ਹੈ, ਬਹੁਤ ਵਧੀਆ ਸੀ।
ਤੇ ਪੰਜ ਵਿੱਚ ਕਿੰਨੇ ਸਟਾਰ ਦੋਗੇ ਤੁਸੀਂ?
5।
raavi de Kande ਮੂਵੀ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆ ਰਹੀ ਹੈ। ਲੋਕ ਬੜੀ ਖੁਸ਼ੀ ਨਾਲ ਇਹ ਮੂਵੀ ਦੇਖਣ ਲਈ ਆ ਰਹੇ ਹੈ। ਤੁਸੀਂ ਵੀ ਕਮੈਂਟ ਬਾਕਸ ਵਿੱਚ ਦੱਸੋ ਤੁਹਾਨੂੰ ਇਹ ਮੂਵੀ ਕਿੱਦਾਂ ਲੱਗੀ।